ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਆਟਵਾ ਲੈ ਚੱਲਦੇ ਹਾਂ, ਜਿੱਥੇ ਕੈਨੇਡਾ ਦੇ ਅੰਦਰ ਜੂਨ ਵਿੱਚ ਖਪਤਕਾਰਾਂ ਨੂੰ ਕੁਝ ਵੱਡੀਆਂ ਉਮੀਦਾਂ ਨਜ਼ਰ ਆ ਰਹੀਆਂ ਨੇ। ਮਹਿੰਗਾਈ ਦਰ ਦੀ ਗੱਲ ਕਰੀਏ ਤਾਂ bank of canada ਵੱਲੋਂ ਅਗਲੇ ਹਫ਼ਤੇ ਇੱਕ ਹੋਰ ਦਰਾਂ ਵਿੱਚ ਕਟੌਤੀ ਕਰਨ ਦੀ ਖਬਰ ਪ੍ਰਕਾਸ਼ਿਤ ਹੋ ਰਹੀ ਹੈ, ਜਿਸ ਨਾਲ ਘਰਾਂ ਦੇ ਮਾਲਕਾਂ ਨੂੰ, ਕਰਜ਼ਦਾਰਾਂ ਨੂੰ, ਕਾਰੋਬਾਰੀਆਂ ਨੂੰ ਕੁਝ ਹੋਰ ਰਾਹਤ ਮਿਲ ਸਕਦੀ ਹੈ। ਸਾਲਾਨਾ ਮੁਦਰਾ ਫੀਸਦੀ ਦਰ ਜੂਨ ਵਿੱਚ ਜਿੱਥੇ 2.7% ਉਮੀਦ ਨਾਲੋਂ ਇੱਕ ਟਿਕ ਨੂੰ ਹੋਰ ਜਿੱਥੇ ਠੰਡਾ ਕਰ ਦਿੱਤਾ ਗਿਆ, ਤੇ ਉੱਥੇ ਦੱਸ ਦਈਏ ਕਿ BOC ਦੇ ਨੇੜੇ ਟਰੈਕ ਕੀਤੇ ਗਏ ਕੋਰ ਮਹਿੰਗਾਈ ਮਾਪਦੰਡ ਨੂੰ ਵੀ ਮਾਮੂਲੀ ਹੇਠਾਂ ਦੇਖਿਆ ਗਿਆ। ਡੇਟਾ ਮੰਗਲਵਾਰ ਨੂੰ ਜਿੱਥੇ ਦਿਖਾਇਆ ਗਿਆ ਤੇ ਉੱਥੇ ਦੱਸ ਦਈਏ ਕਿ ਰਾਇਟਸ ਦੁਆਰਾ ਪੋਲ ਕੀਤੇ ਗਏ ਸਨ ਤੇ ਜਾਣਕਾਰਾਂ ਨੇ ਭਵਿੱਖਬਾਣੀ ਕੀਤੀ ਹੈ ਕਿ ਮਹਿੰਗਾਈ ਦਰ ਮਈ ਵਿੱਚ 2.9% ਤੋਂ ਘਟ ਕੇ 2.8% ਤੇ ਆ ਜਾਵੇਗੀ। ਕੇਂਦਰੀ ਬੈਂਕ ਦੀ ਵਿਆਜ ਦਰ ਦੀ ਘੋਸ਼ਣਾ ਤੋਂ ਪਹਿਲਾਂ ਮਹਿੰਗਾਈ ਰੀਡਿੰਗਸ, ਆਖਰੀ ਨਾਜ਼ੁਕ ਡੇਟਾ ਪੁਆਇੰਟ ਅਤੇ ਮੰਗਲਵਾਰ ਦੇ ਪ੍ਰਿੰਟ ਨੇ ਜਾਣਕਾਰਾਂ ਅਤੇ ਅਰਥ ਸ਼ਾਸਤਰੀਆਂ ਨੂੰ 24 ਜੁਲਾਈ ਨੂੰ 25 ਆਧਾਰ ਪੁਆਇੰਟ ਦਰ ਵਿੱਚ ਕਟੌਤੀ ਕਰਨ ਲਈ ਲਗਭਗ ਪੂਰੀ ਨਿਸ਼ਚਿਤਤਾ ਦੇ ਨਾਲ ਕਾਰਕ ਕਰਨ ਲਈ ਪ੍ਰੇਰਿਆ। ਇਹ ਤੁਹਾਨੂੰ ਦੱਸ ਦਈਏ ਕਿ CIBC capital market ਦੇ ਸੀਨੀਅਰ ਅਰਥ ਸ਼ਾਸਤਰੀ ਕੈਥਰੀਨ ਜੱਜ ਨੇ ਇੱਕ ਨੋਟ ਵਿੱਚ ਲਿਖਿਆ ਕਿ ਜੂਨ ਦੇ ਮਹਿੰਗਾਈ ਦੇ ਅੰਕੜਿਆਂ ਨੇ bank of Canada ਨੂੰ ਅਗਲੇ ਹਫ਼ਤੇ ਦੀ ਮੀਟਿੰਗ ਵਿੱਚ ਵਿਆਜ ਦਰਾਂ ਦੇ ਅੰਦਰ ਕਟੌਤੀ ਕਰਨ ਦੀ ਲੋੜੀਂਦੀ ਜਾਣਕਾਰੀ ਵੀ ਦਿੱਤੀ ਹੈ। ਤੇ ਉੱਥੇ ਦੱਸ ਦਈਏ ਕਿ ਮੈਕਰੋ ਰਣਨੀਤੀ ਦੇ ਮੁਖੀ ਰੋਇਸ ਮੈਡਸ ਨੇ ਵੀ ਇਹ ਗੱਲ ਆਖੀ ਹੈ ਕਿ ਨਵੇਂ ਅੰਕੜੇ ਬਿਨਾਂ ਕਿਸੇ ਦੇਰੀ ਦੇ ਦਰਾਂ ਵਿੱਚ ਕਟੌਤੀ ਦੇ ਚੱਕਰ ਨੂੰ ਜਾਰੀ ਰੱਖਣ ਵਿੱਚ ਇੱਕ ਮਜ਼ਬੂਤ ਕੇਸ ਬਣਾਉਂਦੇ ਨੇ। ਵਿੱਤੀ ਬਾਜ਼ਾਰਾਂ ਨੇ ਕੇਂਦਰੀ ਬੈਂਕਾਂ ਦੀ 24 ਜੁਲਾਈ ਦੀ ਦਰ ਘੋਸ਼ਣਾ ਤੇ ਵਿੱਤੀ ਦਰਾਂ ਦੇ ਵਿੱਚ ਕਟੌਤੀ ਲਈ ਆਪਣੀ ਸੱਟੇਬਾਜ਼ੀ ਨੂੰ ਜਿੱਥੇ 82% ਤੋਂ ਲਗਭਗ 93% ਤੱਕ ਵਧਾ ਦਿੱਤਾ, ਜੋ ਡੇਟਾ ਜਾਰੀ ਹੋਣ ਤੋਂ ਪਹਿਲਾਂ ਸੀ। ਮਹੀਨਾ ਦਰ ਮਹੀਨਾ ਉਪਭੋਗਤਾ ਕੀਮਤ ਸੂਚਾਂਕ ਦੀ ਗੱਲ ਕਰਾਂ ਤਾਂ 0.1% ਹੇਠਾਂ ਬਿਨਾਂ ਕਿਸੇ ਬਦਲਾਅ ਦੇ ਪੂਰਵ ਅਨੁਮਾਨ ਦੇ ਮੁਕਾਬਲੇ। ਸਟੈਟਿਕਸ ਕੈਨੇਡਾ ਦੇ ਅੰਕੜੇ ਦੇ ਮੁਤਾਬਕ ਦਸੰਬਰ ਤੋਂ ਬਾਅਦ ਮਹੀਨਾ ਭਰ ਮਹਿੰਗਾਈ ਦਰ ਵਿੱਚ ਪਹਿਲੀ ਵਾਰ ਗਿਰਾਵਟ ਸੀ। ਮੰਗਲਵਾਰ ਦੇ ਅੰਕੜਿਆਂ ਨੇ ਮਹਿੰਗਾਈ ਜਿੱਥੇ ਖਾਸ ਕਰਕੇ ਜੋ ਅੰਕੜੇ ਦਿਖਾਈ ਦੇ ਰਹੇ ਨੇ, ਇਸ ਵਿੱਚ ਹੈਡਲਾਈਨ ਮਹਿੰਗਾਈ 2024 ਦੀ ਪਹਿਲੀ ਛਮਾਹੀ ਦੇ ਅੰਤ ਲਈ BOC ਨੇ ਖਾਸ ਕਰਕੇ 2.9% ਮਹਿੰਗਾਈ ਪੂਰਬ ਅਨੁਮਾਨ ਨਾਲੋਂ ਕਿਤੇ ਠੰਡੀ ਸੀ, ਪਰ CPI ਸਾਲ ਦੀ ਸ਼ੁਰੂਆਤ ਤੋਂ 3% ਹੇਠਾਂ ਆ ਰਿਹਾ ਹੈ।
ਕੇਂਦਰੀ ਬੈਂਕ ਦੇ ਟੀਚੇ ਦੀ ਰੇਂਜ ਦੀ ਗੱਲ ਕੀਤੀ ਜਾਵੇ ਤਾਂ ਜਿਸ ਦਾ ਉਦੇਸ਼ ਮਹਿੰਗਾਈ ਨੂੰ ਆਪਣੀ ਰੇਂਜ ਦੇ ਮੱਧ ਪੁਆਇੰਟ ਤੇ ਜਾਰੀ ਰੱਖਣਾ। ਪਿਛਲੇ ਮਹੀਨੇ ਬੈਂਕ ਉਧਾਰਾਂ ਲਾਗਤਾਂ ਨੂੰ ਕਟੌਤੀ ਕਰਨ ਵਾਲਾ G7 ਦੇਸ਼ਾਂ ਵਿੱਚ ਪਹਿਲੀ ਬੈਂਕ ਜਿੱਥੇ ਕੇਂਦਰੀ ਬੈਂਕ ਬਣ ਗਿਆ ਤੇ ਜਿਸ ਨੇ ਇਸ ਨੂੰ ਲਗਭਗ 1 ਸਾਲ 2 ਦਹਾਕਿਆਂ ਤੋਂ ਵੱਧ ਉੱਚੇ ਪੱਧਰ ਤੇ ਰੱਖਣ ਤੋਂ ਬਾਅਦ 25 ਆਧਾਰਿਤ ਅੰਕਾਂ ਦੀ ਕਟੌਤੀ ਕੀਤੀ ਸੀ। ਉਦੋਂ ਤੋਂ ਅਪ੍ਰੈਲ ਵਿੱਚ ਘਟੀਆਂ GDP ਸੰਖਿਆ ਤੇ ਜੂਨ ਵਿੱਚ ਵਧ ਰਹੀ ਬੇਰੁਜ਼ਗਾਰੀ ਸੰਕੇਤ ਨੇ ਤੇ ਆਰਥਿਕ ਤਣਾਅ ਵਿੱਚ ਮੰਦੀ ਨੂੰ ਰੋਕਣ ਵਾਸਤੇ ਹੋਰ ਕਟੌਤੀਆਂ ਦੀ ਜ਼ਰੂਰਤ ਹੈ। ਕਾਰੋਬਾਰੀ ਦੀਵਾਲੀਆਪਨ ਵੱਧ ਰਿਹਾ ਹੈ, ਬਹੁਤ ਸਾਰੇ ਆਟੋ ਲੋਨ ਬਕਾਇਆ ਨੇ ਤੇ ਲੋਕ ਕ੍ਰੈਡਿਟ ਕਾਰਡ ਦੇ ਕਰਜ਼ਿਆਂ ਤੇ ਡਿਫਾਲਟਰ ਹੁੰਦੇ ਜਾ ਰਹੇ ਨੇ। BOC ਦੁਆਰਾ ਸੋਮਵਾਰ ਨੂੰ ਕਾਰੋਬਾਰ ਦੇ ਇੱਕ ਸਰਵੇਖਣ ਤੋਂ ਖੁਲਾਸਾ ਹੋਇਆ ਕਿ ਫਰਮਾਂ ਵਿਸਥਾਰ ਜਾਂ ਮਸ਼ੀਨਰੀ ਵਿੱਚ ਨਿਵੇਸ਼ ਕਰਨ ਵਿੱਚ ਝੁਕਾਅ ਨਹੀਂ ਰੱਖ ਰਹੀਆਂ, ਕਿਉਂਕਿ ਉਹ ਅਗਲੇ ਸਾਲ ਵਿੱਚ ਮੰਗ ਦੇ ਹੇਠਾਂ ਆਉਣ ਦੀ ਜਿੱਥੇ ਉਮੀਦ ਜਤਾ ਰਹੀਆਂ ਨੇ। ਅੱਜ ਦੀ ਜਿੱਥੇ CPI report ਕਮਜ਼ੋਰ Q2 business outlook ਸਰਵੇਖਣ ਦੇ ਨਾਲ ਲਈ ਗਈ ਹੈ। ਬੇਰੁਜ਼ਗਾਰੀ ਦਰ ਵਿੱਚ ਚੱਲ ਰਹੇ ਮਾਰਚ ਦੇ ਵਿੱਚ ਵਧੀਆਂ ਹੋਈਆਂ ਆਰਥਿਕ ਢਿੱਲ ਨੀਤੀ ਨਿਰਮਾਤਾ ਨੂੰ ਕਾਫੀ ਭਰੋਸਾ ਪ੍ਰਦਾਨ ਕਰਨ ਦੀ ਉਮੀਦ ਹੈ। 24 ਜੁਲਾਈ ਨੂੰ ਜਿੱਥੇ ਨੀਤੀਗਤ ਦਰਾਂ ਦੇ ਵਿੱਚ 25 BPO ਤੋਂ 4.5% ਤੱਕ ਘੱਟ ਕਰਨ ਲਈ ਅਤੇ Benjamin Ritz, management director, BMO Capital Markets ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ US dollar ਜਾਂ 73.4 US Saint ਦੇ ਮੁਕਾਬਲੇ ਲੂਨੀ ਟ੍ਰੇਡ 0.07% ਘਟ ਕੇ 1.3691 ਤੱਕ ਦੇ ਡੇਟਾ ਤੋਂ ਬਾਅਦ ਕੈਨੇਡੀਅਨ ਡਾਲਰ ਵਿੱਚ ਵਾਧਾ ਹੋਇਆ। ਕੈਨੇਡਾ ਦਾ ਜਿੱਥੇ ਮੁੱਖ ਸੂਚਾਂਕ ਸਟਾਕ ਦੇ ਅੰਦਰ ਇਸ ਵਿੱਚ ਵੀ ਕਟੌਤੀਆਂ ਦੀ ਉਮੀਦ ਦੇ ਨਾਲ ਹੁਲਾਰਾ ਜਿੱਥੇ 0.26% ਦੇ ਵਾਧੇ ਨਾਲ 22 ਪੁਆਇੰਟ ਜਿੱਥੇ 810.8 ਤੋਂ ਹੇਠਾਂ ਖੁੱਲ੍ਹਿਆ ਤੇ ਸਰਕਾਰ ਦੇ 2 ਸਾਲਾਂ ਦੇ ਬਾਂਡਾਂ ਤੇ ਜਿੱਥੇ ਯੀਲਡ ਦੇ ਵਿੱਚ 0.9 ਆਧਾਰ ਅੰਕ ਘਟ ਕੇ ਜਿੱਥੇ 3.79% ਹੋ ਚੁੱਕਿਆ ਤੇ bank of canada ਦੇ ਮੁੱਖ ਮਹਿੰਗਾਈ ਦੀ ਦੋ ਤਰਜੀਹਾਂ ਉਪਭੋਗਤਾ ਦੀ ਔਸਤ CPI ਜਿੱਥੇ ਮੀਡੀਅਨ ਅਤੇ CPI trim ਮਈ ਵਿੱਚ 2.80%, ਜੂਨ ਵਿੱਚ ਉਹ 2.75% ਘਟ ਗਈ ਹੈ। ਤੇ ਉੱਥੇ ਦੱਸ ਦਈਏ ਕਿ ਹੈਡਲਾਈਨ ਮਹਿੰਗਾਈ ਗਿਰਾਵਟ ਮੁੱਖ ਤੌਰ ਤੇ ਗੈਸੋਲੀਨ ਦੀਆਂ ਕੀਮਤਾਂ ਵਿੱਚ ਗਿਰਾਵਟ ਦੇ ਕਾਰਨ ਸੀ, ਜੋ ਜੂਨ ਵਿੱਚ 0.4% ਦੇ ਸਾਲਾਨਾ ਦਰ ਦੇ ਨਾਲ ਵਧੀ, ਮਈ ਵਿੱਚ 5.6% ਤੋਂ ਘਟ ਕੇ ਤੇ ਉੱਥੇ ਦੱਸ ਦਈਏ ਕਿ ਸਟੈਟਿਕਸ ਨੇ ਕਿਹਾ ਕਿ ਗੈਸ ਦੀਆਂ ਕੀਮਤਾਂ ਨੂੰ ਛੱਡ ਕੇ CPI ਸਾਲਾਨਾ ਆਧਾਰ ਤੇ 2.8% ਵਧਿਆ। ਸਟੋਰਾਂ ਤੋਂ ਖਰੀਦੇ ਗਏ ਭੋਜਨ ਦੀਆਂ ਕੀਮਤਾਂ ਵਿੱਚ ਵਾਧੇ ਦੇ ਨਾਲ-ਨਾਲ ਜੂਨ ਵਿੱਚ ਸੈਲੂਲਰ ਸੇਵਾ ਵਿੱਚ ਇੱਕ ਛੋਟੀ ਗਿਰਾਵਟ ਨੇ ਕੀਮਤਾਂ ਦੇ ਅੰਦਰ ਕੁਝ ਠੰਡਕ ਨੂੰ ਪਾਇਆ, ਪਰ ਉੱਥੇ ਭੋਜਨ ਅਤੇ ਊਰਜਾ ਨੂੰ ਛੱਡ ਕੇ ਜੂਨ ਵਿੱਚ ਕੀਮਤਾਂ 2.9% ਦਾ ਵਾਧਾ ਹੋਇਆ, ਜਿਵੇਂ ਕਿ ਮਈ ਦੇ ਵਿੱਚ 4.6% ਵਾਧੇ ਦੇ ਮੁਕਾਬਲੇ ਜੂਨ ਵਿੱਚ ਸੇਵਾਵਾਂ ਦੀਆਂ ਕੀਮਤਾਂ ਵਿੱਚ ਸਾਲਾਨਾ 4.8 ਦਾ ਵਾਧਾ ਜਿੱਥੇ ਹੋਇਆ, ਜਦੋਂ ਕਿ ਵਸਤੂਆਂ ਦੀ ਮਹਿੰਗਾਈ 1% ਤੋਂ 0.3% ਤੱਕ ਘਟ ਗਈ ਹੈ। ਤੇ ਹੁਣ ਉਮੀਦ ਜਤਾਈ ਜਾ ਰਹੀ ਹੈ ਕਿ bank of Canada ਕੈਨੇਡਾ ਦੇ ਲੋਕਾਂ ਨੂੰ ਕੁਝ ਵੱਡੀ ਰਾਹਤ ਦੇਣ ਦੀ ਵਿਚਾਰ ਦੇ ਉੱਪਰ ਹੈ ਤੇ ਇਸ ਤੇ ਉਮੀਦ ਜਤਾਈ ਵੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਚੰਗੇ ਸਿੱਟੇ ਕੈਨੇਡੀਅਨ ਲੋਕਾਂ ਨੂੰ ਦੇਖਣ ਨੂੰ ਮਿਲਣਗੇ ਤੇ ਕੈਨੇਡਾ ਵਿੱਚ ਮਹਿੰਗਾਈ ਦਰ ਕਿਤੇ ਨਾ ਕਿਤੇ ਥੱਲੇ ਆਵੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਵੱਡੀ ਖਬਰ। ਉਹ ਖਬਰਾਂ ਇਸ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ।